ਮੈਨੂੰ ਆ ਫੜਾ ਰੱਖਿਆ ਭਰਾਵਾ ਇੱਕ ਵਾਰੀ।
ਵਲੌਗ ਵੇਖ ਰਹੇ ਹੋ ਸੁਬਹ ਸੁਬਹ?
ਹਾਂਜੀ।
ਠੀਕ ਹੈ। ਇਹ ਕੱਪ ਤਾਂ ਫਿਰ ਕੱਪ ਹੀ ਹੈ। ਸਾਰੇ ਜਣੇ ਵੇਖ ਰਹੇ ਜੀ ਤੁਹਾਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਹੈਰੀ ਪਰੀ ਵਲੌਗ ਦੇ ਵਿੱਚ।
ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਜੀ ਚਾਲੂ।
ਹਾਂਜੀ।
ਆ ਵੇਖ ਲਓ ਦੋਸਤੋ, ਮਹਾ ਜਵਾਕੜੀ ਚੁਬਾਰੇ ਸਾਰੀ ਮੇਰੀ ਜੇਬ ਫੁੱਲ ਕਰਤੀ। ਲੋ, ਇੱਕ ਜੇਬ ਮੇਰੀ ਚੁਬਾਰਿਆਂ ਨਾਲ ਹੀ ਭਰੀ ਹੈ ਇਹਦੀ। ਕਹਿੰਦੀ ਮੇਰਾ ਮਨ ਕਰ ਜਾਂਦਾ ਹੈ, ਚੁਬਾਰੇ ਚੱਕ ਲਓ।
ਇਹ ਚੌਂਕ ਕਿੰਨਾ ਸੋਹਣਾ ਹੈ ਨਾ, ਮੀਰਾ ਚੌਂਕ।
ਇਹ ਮੀਰਾ ਚੌਂਕ ਨਹੀਂ ਆ। ਲਓ ਜੀ, ਅਸੀਂ ਹੁਣ ਥੋੜੇ ਦਿਨਾਂ ਤੱਕ ਤੁਹਾਡੇ ਲਈ ਵੀਡੀਓ ਲੈ ਆਵਾਂਗੇ ਅਸੀਂ ਵੈਡਿੰਗ ਸ਼ੂਟ ਘੈਂਟ ਜਿਹਾ। ਤੇ ਲਓ ਜੀ, ਹੋਰ ਵੀ ਕਿਵੇਂ ਆ? ਬੋਲਦਾ ਕੀ?
ਕਿਵੇਂ ਆ?
ਇਹਨੂੰ ਕਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਹੀਂ।
ਕਹੀਂ, ਐਂ ਕਹਿ ਦੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਹਿ ਦੇ। ਚੀਜ਼ੀ ਦਵਾਉਂਗਾ ਫਿਰ ਤੈਨੂੰ ਮੈਂ, ਕਹਿ ਦੇ। ਹੁਣੀ, ਹੁਣੀ, ਲੈ। ਕਹਿ ਦੇ, ਕਹਿ ਦੇ, ਫਿਰ ਤੈਨੂੰ ਭੂਤ ਬੰਗਲਾ ਦੇਖਣ ਚੱਲਾਂਗੇ, ਕਹਿ ਦੇ, ਕਹਿ ਦੇ।
ਕੀਰਤ ਕੀ? ਐਵੇਂ ਕਹਿ ਦੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਹਿ ਦੇ।
ਮੈਂ ਨਾ, ਮੈਨੂੰ ਲੱਗਦਾ ਕਾਫੀ ਟਾਈਮ ਤੱਕ ਕਿਸੇ ਨੇ ਘੁਮਾਇਆ ਨਹੀਂ, ਇਹਨੂੰ ਜੰਗ ਲੱਗ ਗਈ।
ਚੱਲ ਖੜੀ ਹੋ ਜਾ ਹੁਣ, ਹੋਰ ਚੀਜ਼ ਬਣਾਉਂਦੇ ਆ।
ਸੱਚੀ ਜੰਗ ਲੱਗ ਗਈ।
ਲੈ ਵੀ ਹੈਪੀ ਹੋਰੀਂ ਵੀ ਆ ਗਏ। ਹੈਲੋ। ਨਹੀਂ, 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 ਨਹੀਂ। ਸਤਿ ਸ਼੍ਰੀ ਅਕਾਲ ਜੀ। ਲੈ ਵੀ ਰੀਤ ਆ ਗਈ। ਕਨੀ?
ਸਤਿ ਸ਼੍ਰੀ ਅਕਾਲ ਜੀ।
ਮੇਲੇ ਜੀ ਪਰੀ ਹੋਰੀਂ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ। ਅਸੀਂ ਆਏ ਸੀ ਬਹੁਤ ਹੀ ਵਧੀਆ ਲੋਕੇਸ਼ਨ ਤੇ, ਜਿਹੜੀ ਹੈਗੀ ਹੈ ਗੰਗਾ ਨਹਿਰ ਦੇ ਵਿੱਚ। ਕਿਵੇਂ ਲੱਗੀ ਲੋਕੇਸ਼ਨ?
ਬਹੁਤ ਸੋਹਣੀ ਵਾਕਈ। ਆਪਣਾ ਅੱਧਾ ਸ਼ੂਟ ਤਾਂ ਅੱਜ ਹੋ ਗਿਆ, ਅੱਧਾ ਸ਼ੂਟ ਕੱਲ੍ਹ ਨੂੰ ਹੋਣਾ, Pre Wedding Shoot.
ਹਾਂਜੀ।
ਤੇ ਬਹੁਤ ਜਲਦ ਤੁਹਾਡੇ ਲਈ Pre Wedding Shoot ਲੈ ਕੇ ਆਵਾਂਗੇ ਸਾਡੇ ਦੋਹਾਂ ਦਾ।
ਯੈਸ। ਤੇ ਬਾਕੀ ਤੁਸੀਂ ਲੋਕੇਸ਼ਨ ਦੇਖ ਲਓ, ਕਿੰਨੀ ਸੋਹਣੀ ਆ।
ਲਓ ਜੀ, ਦੇਖ ਸਕਦੇ ਹੋ ਤੁਸੀਂ ਹੁਣ। ਲੈ, ਨਵੀਂ ਲੋਕੇਸ਼ਨ ਤੇ ਆਏ ਹਾਂ ਅਸੀਂ। ਕਮੇਡੀ ਰੀਲ ਬਣਾ ਕੇ, ਸਵੇਰੇ ਉੱਠਦੇ ਸਾਰ ਕਮੇਡੀ ਰੀਲ ਬਣਾ ਕੇ ਫਿਰ ਇੱਥੇ ਆਉਣਾ, Pre Wedding Shoot ਸਾਰਾ ਕੰਪਲੀਟ ਕਰਨਾ।
ਸਹੀ ਹੈ, ਜਲਦੀ ਜਲਦੀ ਆਵਾਂਗੇ।
ਤੇ ਵੈਸੇ ਤੁਹਾਡੇ ਲਈ ਇੱਕ ਝਲਕ ਰੀਲ ਪਾ ਦਿਆਂਗੇ, ਹਨਾ?
ਹਾਂਜੀ।
ਇੰਸਟਾ ਤੇ ਰੀਲ ਪਾ ਲਾਂਗੇ, ਯੂਟਿਊਬ ਤੇ ਵੀ ਰੀਲ ਪਾ ਦਾਂਗੇ, ਇੱਕ ਝਲਕ ਤੁਹਾਨੂੰ ਵਿਖਾ ਦਿਆਂਗੇ ਆਪਣੇ Pre Wedding Shoot ਦੀ।
ਯੈਸ। ਭੁੱਖ ਲੱਗ ਗਈ ਮੈਨੂੰ।
ਭੁੱਖ ਲੱਗ ਗਈ? ਸੱਚੀ ਚ ਲੱਗ ਗਈ?
ਸੱਚੀ ਚ ਲੱਗ ਗਈ।
ਚੱਲ ਠੀਕ ਆ, ਆਜੋ ਕੁਛ ਖਵਾਵਾਂ।
ਕੁਛ ਖਵਾਉਣ ਪਿਆਉਣ ਲਈ।
ਆਜੋ, ਕੁਛ ਖਵਾ ਦਿੰਨੇ ਆ ਜੀ।
ਚੱਲੋ ਜੀ।
ਕੀ ਆਰਡਰ ਕਰਦੇ ਹੋ?
ਹੈਂ?
ਕੀ ਕਰਦੇ?
ਕੀ ਖਾਓਗੇ? ਪੀਜ਼ਾ ਖਾਓਗੇ ਜਾਂ ਪਾਸਤਾ?
ਮੈਂ ਤਾਂ ਪਾਸਤਾ ਹੀ ਖਾਊਂਗੀ, ਨਹੀਂ ਤਾਂ ਪੀਜ਼ਾ ਹੀ ਕਰ ਲਓ ਸਾਰਿਆਂ ਵਾਸਤੇ।
ਠੀਕ।
ਹਨਾ?
ਕਿਹਦਾ ਵਲੌਗ ਵੇਖੀ ਨਾ ਪੁੱਤ? ਹੈਂ? ਸਾਡਾ ਦੇਖੀ ਨਾ?
ਕਹਿ ਦੇ ਹਾਂਜੀ। ਕੀ?
ਦੋਵੇਂ ਜਾਣੇ ਬੈਠੇ ਇੱਧਰ, ਇਹ ਵੀ ਸਾਡਾ ਪ੍ਰੈਂਕ ਵੇਖੀ ਜਾਂਦੇ ਤਾਂ ਬੜੀ ਮੌਜ ਨਾਲ। ਆਹ ਲੋਕੇਸ਼ਨ ਦੇ ਵਿੱਚ ਖਾਣ ਪੀਣ ਵਾਲੀ ਲੋਕੇਸ਼ਨ ਬਣੀ ਹੋਈ ਹੈ, ਕੈਫੇ ਬਣਿਆ ਹੋਇਆ ਬਹੁਤ ਘੈਂਟ।
ਨਹੀਂ, ਵਧੀਆ।
ਠੀਕ ਹੈ ਜੀ, ਅਸੀਂ ਵੀ ਬਹੁਤ ਜ਼ਿਆਦਾ ਘੈਂਟ ਆ। ਬਸ ਹੁਣ ਲੱਗੇ ਪਏ ਆ।
ਘਰੇ ਚੱਲੀਏ? ਘਰੇ।
ਹੋਰ ਘਰੇ ਜਾਂਦੇ।
ਪਿੰਡ ਵਾਲੇ ਘਰੇ।
ਪਿੰਡ ਵਾਲੇ ਘਰੇ? ਚੱਲ ਕੱਲ੍ਹ ਨੂੰ ਚੱਲਾਂਗੇ। ਕੱਲ੍ਹ ਨੂੰ ਇੱਧਰੋਂ ਸ਼ੂਟ ਸ਼ਾਟ ਕਰਕੇ ਚੱਲਾਂਗੇ।
ਚੱਲਦੇ ਸ਼ਾਮ ਨੂੰ।
ਅੱਜ?
ਸਵੇਰੇ ਸਵੇਰੇ ਆ ਜਾਵਾਂਗੇ ਸੁਬਹ।
ਅੱਜ ਚੱਲੀਏ ਹੁਣੇ, ਰਾਤ ਲਾਵਾਂਗੇ ਉੱਥੇ। ਚਲੋ ਦੇਖਦੇ ਹਾਂ। ਹਾਂ ਵੀ ਮਿੱਤਰੋ, ਕੈਸੇ ਲੱਗੀ ਮੈਗੀ?
ਓਕੇ।
ਓਕੇ ਲੱਗੀ ਜਮਾਂ ਸਿਰਾ ਗੱਲਬਾਤ। ਹਾਂਜੀ, ਕਿੰਨੀ ਕੁ ਸਵਾਦ ਆ ਫਿਰ ਮੈਗੀ?
ਬਹੁਤ ਜ਼ਿਆਦਾ ਸਵਾਦ ਆ।
ਮੈਗੀ ਵਾਕਈ।
ਮੇਰੇ ਵਾਸਤੇ ਸਪੈਸ਼ਲ ਪਲੇਟ ਭੇਜੀ ਉਹਨਾਂ ਨੇ।
ਓ ਹੋ ਹੋ ਹੋ, ਕਿਆ ਬਾਤ ਹੈ ਜੀ, ਧੰਨਵਾਦ ਜੀ ਤੁਹਾਡਾ ਪਲੇਟ ਦੇਣ ਵਾਲਿਆਂ ਦਾ।
ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਘਰੇ ਤੇ ਆਪਣੇ ਇੱਧਰ ਗੰਗਾ ਨਗਰ 'ਚ ਤਾਂ ਠੰਡ ਅਜੇ ਜ਼ਿਆਦਾ ਹੋਈ ਨੀ ਗੀ, ਤੇ ਤੁਸੀਂ ਸਾਰੇ ਜਣੇ ਠੰਡ ਤੋਂ ਬਚ ਕੇ ਰਿਹੋ। ਵਧੀਆ ਕੋਟੀ ਸਵੈਟਰ ਪਾ ਕੇ ਰੱਖਿਓ। ਫੋਟੋਆਂ ਸਾਰੀਆਂ ਲਾਤੀਆਂ, ਆਕਾਸ਼ ਨੇ ਲਾਈਆਂ ਸੀ। ਅੱਜ ਆਕਾਸ਼ ਚਲਾ ਗਿਆ ਆਪਦੇ ਘਰੇ ਤੇ ਅਸੀਂ ਦੋ ਕੁ ਜਣੇ ਰਹਿ ਗਏ। ਆਕਾਸ਼ ਦੀ ਬਹੁਤ ਜ਼ਿਆਦਾ ਯਾਦ ਆਈ ਜਾਂਦੀ ਹੈ।
ਲੈ ਵੀ ਸਵੇਰੇ ਸਵੇਰੇ ਆ ਗਈ ਹੈ ਚਾਹ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਵੈਰੀ ਗੁੱਡ ਮਾਰਨਿੰਗ। क्या देख रहे हो? दिखाना।
ਤੁਸੀਂ ਨਾ ਮੇਰਾ ਇੰਸਟਾਗ੍ਰਾਮ ਦੇਖ ਲਓ, ਸਾਰੇ ਆ ਬਿੱਲੇ ਜਿਹੇ ਹੁੰਦੇ ਆ, ਦੇਖ ਲਓ।
ਕਿੱਥੇ?
ਆਹ ਦੇਖ ਲਓ, ਮੈਂ ਆਹੀ ਜ਼ਿਆਦਾ ਵੇਖਦੀ ਹਾਂ।
ਹਾਂ, ਸਾਰੇ ਦੇ ਸਾਰੇ।
ਤੁਹਾਡੇ ਤਰ੍ਹਾਂ ਬੋਲਦੇ, ਜਿਵੇਂ ਤੁਸੀਂ ਨੀ ਕੱਲ੍ਹ ਵਾਲੇ ਵਲੌਗ ਚ ਬੋਲੇ ਸੀ, ਔੜੀ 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 ਔੜੀ।
ਮੇਰੀ ਹੁਣ ਨਕਲ ਨਾ ਲਾਓ ਹੁਣ।
ਹੁਣ ਆਹ ਦੇਖ ਲਓ ਬਿੱਲਾ ਇਹ। ਪਤਾ ਨੀ ਕੀ ਲੱਗਿਆ।
ਉਹ ਗਾਣਾ ਨਾ ਚੱਲਣ ਦੇ, ਕਾਪੀਰਾਈਟ ਪੈ ਜੂ। ਕਮਾਲ ਹੋ ਗਈ ਯਾਰ, ਇਹਦਾ ਮਤਲਬ ਹੁਣ ਇਹ ਕੋਈ ਗੁਨਾਹ ਹੋ ਗਿਆ? ਲੈ ਦੇਖ ਲਓ, ਬਿੱਲੀਆਂ ਵੇਖਦੀ ਆ। ਮੈਂ ਇਹ ਕਹਿਣਾ ਵੀ ਯਾਰ, ਮੈਂ ਤਾਂ ਸਹੀ ਬੋਲਿਆ ਸੀਗਾ। ਮੈਂ ਸਭ ਨੂੰ ਇਹੀ ਕਿਹਾ ਸੀ ਵੀ ਬਈ ਸਭ ਦੇ ਘਰ ਪਰਿਵਾਰ ਠੀਕ ਰਹੋ, ਕੋਟੀ ਸਵੈਟਰ ਪਾ ਕੇ ਰੱਖੋ, ਹੈਂ, ਤੇ ਉਹ ਯਬੜੀ ਖਬੜੀ ਸਬੜੀ ਇਹ ਉਹ ਕੀ ਬਣ ਗਿਆ, ਮੈਨੂੰ ਖੁਦ ਨਹੀਂ ਪਤਾ ਲੱਗਿਆ। ਸਾਰੇ ਜਣੇ ਤੁਸੀਂ ਕਹਿ ਰਹੇ ਸੀ ਕੱਲ੍ਹ ਬਈ ਐਂਡ ਵਿੱਚ ਕੀ ਕੀਤਾ, ਕੀ ਕੀਤਾ, ਬਈ ਮੈਨੂੰ ਖੁਦ ਨਹੀਂ ਪਤਾ ਲੱਗਿਆ, ਉਹ YouTube ਵਾਲਿਆਂ ਨੇ ਚੇਂਜ ਕਰਤਾ ਯਾਰ।
ਨਹੀਂ, ਆਹ ਭਾਸ਼ਾ ਤੁਸੀਂ ਕਿਦੋਂ ਸਿੱਖੀ? ਮੈਨੂੰ ਕਦੇ ਦੱਸੀ ਨਹੀਂ, ਤੁਹਾਨੂੰ ਆਹ ਵੀ ਭਾਸ਼ਾ ਆਉਂਦੀ।
ਜਾਣ ਕੇ ਬੇਇੱਜ਼ਤੀ।
ਕਿਵੇਂ ਬੋਲਦੇ ਸੀ ਹੱਥ 'ਚ ਯੋੜੀ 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 ਖਾ ਲਈ ਵਾਲੀ। ਖਾ ਲਓ।
ਬਦਾਮ ਖਾ ਖਾ, ਬਦਾਮ ਕਿੱਧਰ ਗਏ?
ਆਪ ਇਹਦੇ ਵਿੱਚ ਰਲਾ ਤੇ।
ਬਦਾਮ ਇਹਦੇ ਵਿੱਚ ਰਲਾ ਤੇ ਭੁਜੀਏ ਦੇ। ਠੀਕ ਹੈ ਜੀ, ਫਿਰ ਅੱਜ ਦਾ ਵਲੌਗ ਆਪਾਂ ਪਾ ਦਈਏ ਹੈ।
ਹੋਰ।
ਹਾਂਜੀ, ਕਿਵੇਂ ਹੋ ਜੀ ਦੋਸਤੋ? ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ ਹੋ ਗਈ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹਨਾ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਮੇਰੀਆਂ ਅੱਖਾਂ ਵੇਖੋ। ਤੁਸੀਂ ਕਹਿ ਦਿੰਦੇ ਹੋ ਹਨਾ ਬਾਈ ਵੀ ਅੱਖਾਂ ਕਾਹਤੋਂ ਸੁੱਜੀਆਂ? ਇਹ ਬਈ ਰਾਤਾਂ ਦੀ ਮਿਹਨਤ ਆ, ਜਿੰਨਾ ਕਰਨ ਤੁਰੇ ਫਿਰਦੇ ਆ। ਸੱਚੀ ਗੱਲ ਯਾਰ, ਅੱਖਾਂ ਵੀ ਰਹਿ ਜਾਂਦੀਆਂ ਇੱਕ ਟਾਈਮ, ਅੱਖਾਂ ਵੀ ਕਹਿ ਜਾਂਦੀਆਂ ਬੱਸ ਕਰ ਭਰਾਵਾ, ਸੌਂ ਜਾ। ਐਡੀਟਿੰਗ ਕਰਨੀ ਹੁੰਦੀ ਹੈ, ਬਹੁਤ ਚੀਜ਼ਾਂ ਨੇ ਬਈ, ਘਰਦਿਆਂ ਦੀਆਂ ਬਹੁਤ ਜ਼ਿੰਮੇਵਾਰੀਆਂ ਵੀ ਨੇ। ਤੇ ਮੈਂ ਤੁਹਾਨੂੰ ਐਵੇਂ ਕਹਿੰਦਾ ਸੀ ਕਿ ਵੀਰੇ ਤੁਸੀਂ ਸੋਚਦੇ ਹੋਵੋਗੇ ਹਨਾ ਵੀ ਪ੍ਰੀ ਵੈਡਿੰਗਾਂ ਬਹੁਤ ਦੇਖੀਆਂ ਹੋਣੀਆਂ ਤੁਸੀਂ, ਬਹੁਤ Pre Wedding Shoot ਤੇ ਵੀ ਗਏ ਹੋਵੋਗੇ, ਕਾਫੀ ਜਾਣੇ ਗਏ ਹੋਵੋਗੇ। ਤੁਹਾਨੂੰ ਲੱਗਦਾ ਹੋਵੇ ਹਨਾ ਕਿ ਯਾਰ ਵੀਰੇ ਨੂੰ ਭਾਬੀ ਨੂੰ ਜਾਂ ਵੀਰੇ ਨੂੰ ਦੀਦੀ ਨੂੰ ਇਸ ਗਾਣੇ ਤੇ Pre Wedding Shoot ਕਰਨਾ ਚਾਹੀਦਾ, ਉਹ ਤੁਸੀਂ ਸਾਨੂੰ ਗਾਣਾ ਕਮੈਂਟਾਂ ਦੇ ਵਿੱਚ ਦੱਸ ਦਿਓ, ਆਪਾਂ ਉਹੀ ਗਾਣਾ ਲਵਾ ਲਾਂਗੇ। ਠੀਕ ਹੈ ਜੀ, ਐਡੀਟਰ ਤੋਂ ਆਪਾਂ ਉਹੀ ਗਾਣਾ ਲਵਾ ਲਾਂਗੇ। ਬਾਕੀ ਅੱਜ ਦਾ ਵਲੌਗ ਥੋੜ੍ਹਾ ਜਿਹਾ ਛੋਟਾ ਰਹਿਣਾ ਕਿਉਂਕਿ ਕੱਲ੍ਹ ਵੀ ਨਹੀਂ ਸ਼ੂਟ ਹੋਇਆ ਹਨਾ, ਤੇ ਤਾਂ ਕਰਕੇ ਦੋਸਤੋ ਬਾਕੀ ਸਾਰੇ ਜਾਣੇ ਸਹੀ ਸਲਾਮਤ ਰਹੋ, ਖੁਸ਼ ਰਹੋ, ਸਾਡੇ ਲਈ ਇੰਨਾ ਹੀ ਬਹੁਤ ਹੈ। ਤੇ ਠੰਡ ਤੋਂ ਬਚ ਕੇ ਮਾੜਾ ਜਿਹਾ, ਮੈਂ ਹੁਣ ਸਵੇਰੇ ਸਵੇਰੇ ਉੱਠ ਕੇ ਆਇਆ ਨਾ ਵਲੌਗ ਅਪਲੋਡ ਕਰਨ ਲਈ ਬਾਹਰ, ਤਾਂ ਸੱਚੀ ਬਹੁਤ ਜ਼ਿਆਦਾ ਠੰਡ ਆ ਯਾਰ, ਸੱਚੀ ਬਹੁਤ ਜ਼ਿਆਦਾ ਠੰਡ ਆ। ਮੈਂ ਜਿੱਦਾਂ ਕਿ ਤੁਸੀਂ ਕਹੋਗੇ ਹਨਾ ਬਈ ਰੈਸਟ ਇੰਨਾ ਕਿਉਂ ਨਹੀਂ ਕਰਦੇ, ਮੈਂ ਬਈ ਦਿਨ ਕੱਢਦਾ ਹੁੰਨਾ, ਜਿਵੇਂ 10 ਦਿਨਾਂ ਚੋਂ 12 ਦਿਨਾਂ ਚੋਂ ਪ੍ਰੋਪਰ ਨੀਂਦ ਵਾਸਤੇ ਟਾਈਮ ਕੱਢਦਾ ਹੁੰਨਾ ਬਈ ਮੈਂ। ਤੇ ਹੁਣ ਠੰਡ ਲੱਗ ਰਹੀ ਹੈ, ਜਾ ਰਹੇ ਹਾਂ ਜੀ ਅੰਦਰ। ਤੇ ਬਾਕੀ ਦੋਸਤੋ ਲਵ you, thank you. ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟਾਂ ਦੇ ਨਾਲ ਹਾਈਪ ਦਾ ਆਪਸ਼ਨ ਆ, ਹਾਈਪ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।